Shubhkaran ਦੇ ਕਤਲ ਤੋਂ ਬਾਅਦ, ਐਫ ਆਰ ਆਈ ਹੋਣ ਤੋਂ ਬਾਅਦ ਅੱਜ Shubhkaran ਦਾ ਅੰਤਿਮ ਸੰਸਕਾਰ ਕੀਤਾ ਗਿਆ। ਉਸ ਤੋਂ ਪਹਿਲਾਂ Shubhkaran ਦੀ ਬੋਡੀ ਨੂੰ ਖਨੌਰੀ ਬਾਰਡਰ 'ਤੇ ਲਿਜਾਇਆ ਗਿਆ ਤੇ ਦੇਖੋ ਉੱਥੇ Shubhkaran ਦੀ ਸਾਰੀ ਫੈਮਿਲੀ ਵੀ ਨਜ਼ਰ ਆ ਰਹੀ ਹੈ। ਭੈਣਾਂ ਦੇਖੋ ਕਿੰਨੀਆਂ ਦੁਖੀ ਨੇ, ਰੋ ਰਹੀਆਂ ਨੇ। Shubhkaran ਦੀ ਦਾਦੀ, ਇੱਕ ਬਹੁਤ ਵੱਡਾ ਚਿਹਰਾ ਜੋ ਇਸ ਦੁਨੀਆ ਤੋਂ ਚਲ ਗਿਆ। ਬਸ ਵੈਸੇ ਉਹ ਕਿ ਦੇਖੀਏ ਤਾਂ Shubhkaran ਕੋਈ ਘਰੋਂ ਕੁਝ ਖਾਸ ਨਹੀਂ ਸੀ, ਦੋ ਤਿੰਨ ਕਿੱਲੇ ਸੀ ਬਸ, ਉਹੀ ਉਹਨੂੰ ਆਉਂਦੇ ਸੀ। ਜੇ ਆਪਾਂ ਸੋਚੀਏ ਕਿ ਬਹੁਤ ਪੈਲੀ ਵਾਲਾ ਸੀ, ਘਰੋਂ ਘਰੋਂ ਬਹੁਤ ਤਗੜਾ ਸੀ, ਨਹੀਂ, ਬਹੁਤ ਗਰੀਬ ਪਰਿਵਾਰ ਤੋਂ ਹੀ ਆਪਾਂ ਕਹਿ ਸਕਦੇ ਹਾਂ ਇੱਕ। ਅਤੇ ਉਸਨੇ ਕੁਰਬਾਨੀ ਆਪਣੇ ਕਿਸਾਨਾਂ ਵੀਰਾਂ ਵਾਸਤੇ ਦਿੱਤੀ ਹੈ ਅਤੇ ਜੋ ਹਮੇਸ਼ਾ ਆਪਾਂ ਨੂੰ ਯਾਦ ਰਹੇਗੀ। ਅੱਜ ਉਹਨਾਂ ਦੇ ਅੰਤਿਮ ਦਰਸ਼ਨ ਹੋਏ ਕਿਉਂਕਿ ਉਹਨਾਂ ਨੇ ਕਿਸਾਨੀ 'ਤੇ ਇੱਕ ਸ਼ਹੀਦੀ ਪਾਈ ਆਪਾਂ ਕਹਿ ਸਕਦੇ ਹਾਂ। ਅਤੇ ਦੇਖੋ ਭੈਣਾਂ ਨੇ ਸਿਹਰਾ ਵੀ ਆਪਣੇ ਭਰਾ ਦੇ ਸਿਰ 'ਤੇ ਸਜਾਇਆ ਅਤੇ ਫੁੱਲਾਂ ਦੀ ਵਰਖਾ ਵੀ ਕਾਫੀ ਕੀਤੀ ਗਈ ਅਤੇ ਐਵੇਂ Shubhkaran ਨੂੰ ਆਖਰੀ ਵਿਦਾਈ ਦਿੱਤੀ, ਜਿਸ ਤੋਂ ਬਾਅਦ Shubhkaran ਨੂੰ ਐਂਬੂਲੈਂਸ 'ਚ ਪਾ ਕੇ ਉਹਨਾਂ ਦੇ ਘਰ ਲਿਜਾਇਆ ਗਿਆ ਅਤੇ ਉੱਥੇ ਜਾ ਕੇ ਉਹਨਾਂ ਦੀ ਅੰਤਿਮ ਅਰਦਾਸ ਵੀ ਕੀਤੀ ਗਈ ਅਤੇ ਅਤੇ ਉੱਥੇ ਉਹਨਾਂ ਦਾ ਸੰਸਕਾਰ ਹੋਇਆ, ਜੋ ਕਿ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਰਹੇ ਹੋ। ਇਹ ਸੀ Shubhkaran, ਜੋ ਇੱਕ ਨੋਰਮਲ ਪਰਿਵਾਰ ਤੋਂ ਬਿਲੋਂਗ ਕਰਦਾ ਸੀ, ਪਰ ਇਸ ਵੀਰ ਦੀ ਸ਼ਹੀਦੀ ਆਪਾਂ ਨੂੰ ਹਮੇਸ਼ਾ ਜ਼ਿੰਦਗੀ ਭਰ ਯਾਦ ਰਹੂਗੀ।